ਢਿੱਲੋਂ ਸਾਹਿਬ, ਬੜੀ ਜਿਹੜੀ ਪ੍ਰਮੁੱਖ ਖਬਰ ਆ ਕੱਲ੍ਹ ਦੀ ਚੱਲ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਨਾਲ ਸੰਬੰਧਿਤ। ਮਗਰ ਲੋਕਾਂ ਦੇ ਕੋਲੋਂ ਅਸਤੀਫਾ ਮੰਗਿਆ ਜਾਂਦਾ ਸੀ, ਸੁਖਬੀਰ ਬਾਦਲ ਨੂੰ ਦੋਸ਼ੀ ਠਹਿਰਾਇਆ ਜਾਂਦਾ ਸੀ, ਉਹਨਾਂ ਦਾ ਸਾਰੀਆਂ ਕਹਿ ਦਿੱਤਾ ਵੀ ਅਸੀਂ ਦੋਸ਼ੀ ਹਾਂ, ਹਰੇਕ ਚੀਜ਼ ਮੰਨ ਲਈ। ਤੇ ਨਾਲ ਹੀ ਸੁਖਬੀਰ ਬਾਦਲ ਤੇ ਸੁਖਦੇਵ ਢੀਂਡਸਾ ਨੇ, ਜਿਹੜਾ ਸੁਖਦੇਵ ਢੀਂਡਸਾ, ਉਹਨਾਂ ਨੇ ਬਰਛੇ ਫੜ ਕੇ ਸੇਵਾ ਨਿਭਾਈ ਹੈ ਜੀ, ਭਾਵੇਂ ਵੀਲ ਚੇਅਰ ਤੇ ਬੈਠੇ ਸੀਗੇ। ਇਹ ਵੀ ਦੇਖਣ ਦੇ ਵਿੱਚ ਮਿਲਿਆ ਜੀ ਕਈ ਬੀਬੀਆਂ ਉਹ ਮੱਥਾ ਟੇਕੀ ਜਾਂਦੀਆਂ ਸੁਖਬੀਰ ਬਾਦਲ ਨੂੰ ਵੀ ਸ਼ਾਇਦ ਕੋਈ ਸੰਤ ਹੀ ਬੈਠਾ ਹੋਣਾ, ਤੇ ਸੁਖਬੀਰ ਬਾਦਲ ਦਾ ਰੰਗ ਉੱਡਿਆ ਹੋਇਆ ਬਹੁਤ ਬੁਰੀ ਤਰ੍ਹਾਂ। ਅਲੱਗ-ਅਲੱਗ ਜਿਹੜੇ ਆ ਰਹੇ ਆ, ਕੋਈ ਕਹੀ ਜਾਂਦਾ ਜੀ ਇਹਨਾਂ ਦੇ ਕੋੜੇ ਮਾਰਨੇ ਚਾਹੀਦੇ ਸੀਗੇ। ਜਿਹੜਾ ਧੁੰਦਾ ਸਾਹਿਬ ਕਹਿੰਦੇ ਆ ਜੀ ਸਾਨੂੰ ਫੋਨ ਆ ਰਹੇ ਆ ਵੀ ਅਰਦਾਸ ਜਿਹੜੀ ਕਬੂਲ ਹੋ ਗਈ, ਹਰਸਿਮਰਤ ਕੌਰ ਬਾਦਲ ਦੀ ਕੀਤੀ ਹੋਈ ਅਰਦਾਸ। ਤੇ ਕਹਿੰਦੇ ਸਾਨੂੰ ਵੀ ਕਈ ਕਹਿ ਰਹੇ ਆ ਵੀ ਅਰਦਾਸਾਂ ਜਿਹੜੀਆਂ ਹੋਣੀਆਂ ਚਾਹੀਦੀਆਂ, ਤੇ ਕਹਿੰਦਾ ਅਸੀਂ ਵੀ PTN24 ਵੱਲੋਂ ਮੰਗ ਕਰਦੇ ਬੀਬੀ ਹਰਸਿਮਰਤ ਕੌਰ ਬਾਦਲ ਨੂੰ ਜਿਹੜੇ 328 ਸਰੂਪ ਆ ਜਿਹੜੇ ਗਾਇਬ ਹੋਏ ਆ ਉਹਨਾਂ ਦੀ ਵੀ ਅਰਦਾਸ ਕਰ ਦਿਓ। ਬਾਕੀ ਜਿਹੜਾ ਸਾਧ ਲਾਣਾ ਆ ਜਿਹੜੇ ਬੈਠੇ ਧੂਤੇ ਬੈਠੇ ਆ, ਜਿਹੜੇ ਆ ਨਾਨਕਸਰੀਏ ਹੋਰ ਜਿੰਨੀਆਂ ਚਿੱਟੀ ਸਿਉਂਕ ਲੱਗੀ ਹੋਈ ਆ, ਸਾਰਿਆਂ ਲਈ ਅਰਦਾਸ ਕਰ ਲਓ। ਜਿਹੜੇ ਗੁਰੂ ਦੇ ਬਰਾਬਰ ਗੁਰੂ ਡੰਮ ਚਲਾ ਕੇ ਬੈਠੇ ਆ, ਇਹਨਾਂ ਤੇ ਵੀ ਮਹਾਰਾਜ ਕਿਰਪਾ ਕਰੇ, ਇਹਨਾਂ ਤੇ ਵੀ ਮਾੜਾ ਮੋਟੀ ਇਹਨਾਂ ਨੂੰ ਵੀ ਅਕਲ ਆਵੇ, ਇੱਕ ਅਰਦਾਸ ਹੋਣੀ ਚਾਹੀਦੀ ਹੈ। ਤੇ ਬਾਕੀ ਹੋਰ ਗੱਲਾਂ ਆ ਰਹੀਆਂ ਜੀ, ਕਹਿੰਦੇ ਅਰਦਾਸ ਕਰਾਉਣੀ ਤਾਂ ਹਰਸਿਮਰਤ ਬਾਦਲ ਕੋਲੋਂ ਕਰਾਓ, ਕਹਿੰਦੇ ਛੇਤੀ ਸੁਣੀ ਜਾਂਦੀ ਹੈ। ਕੀ ਕਹਿਣਾ ਚਾਹੁੰਦੇ ਢਿੱਲੋਂ ਸਾਹਿਬ?
ਦੇਖੋ, ਅਰਦਾਸ ਤਾਂ ਅਰਦਾਸ ਹੀ ਹੁੰਦੀ ਹੈ, ਆਪਾਂ ਕਿਸੇ ਤੋਂ ਹੀ ਕਰਵਾ ਲਈਏ, ਕਿਸ ਮਨ ਨਾਲ ਅਰਦਾਸ ਕੀਤੀ ਜਾਂਦੀ ਹੈ।
ਜੀ। ਹੂੰ ਹੂੰ
ਅਰਦਾਸ ਜਿਹੜੀ ਹੈਗੀ ਹੈ ਧੁਰ ਅੰਦਰੋਂ ਕੀਤੀ ਜਾਂਦੀ ਹੈ, ਅੰਤਰ ਧਿਆਨ ਹੋ ਕੇ, ਜਾਂ ਅਰਦਾਸ ਕਈ ਵਾਰੀ ਆਪਾਂ ਇਸ ਢੰਗ ਨਾਲ ਵੀ ਕਰ ਦਿੰਦੇ ਹਾਂ ਕਿ ਆਪਣਾ ਸਿਰਫ ਤੇ ਸਿਰਫ ਇੱਕ ਰਸਮ ਅਦਾਇਗੀ ਕੀਤੀ ਜਾਵੇ।
ਜੀ। ਜੀ।
ਜੋ ਕੁਛ ਹੋਇਆ ਇਹ ਠੀਕ ਹੈ, ਬੀਬੀ ਹਰਸਿਮਰਤ ਕੌਰ ਬਾਦਲ ਨੇ ਬਹੁਤ ਪਹਿਲਾਂ ਹੀ ਇਹ ਗੱਲ ਕਹਿਤੀ ਸੀ ਕਿ ਜਿਹਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਹੈ ਜਾਂ ਕਰਵਾਈ ਹੈ ਉਹਨਾਂ ਦਾ ਕੱਖ ਨਾ ਰਹੇ।
ਹੂੰ ਹੂੰ
ਹੁਣ ਜੋ ਹਾਲਾਤ ਬਣੇ ਹੋਏ ਹੈ, ਜਿਸ ਕਿਸਮ ਦੀ ਸਜ਼ਾ ਹੋਈ ਹੈ, ਮੈਨੂੰ ਸੁਖਬੀਰ ਸਿੰਘ ਬਾਦਲ ਦਾ ਚਿਹਰਾ ਪਰਸੋਂ ਵੀ ਦਿਖਿਆ ਸੀ ਤੇ ਕੱਲ੍ਹ ਵੀ ਦਿਖਿਆ ਸੀ।
ਜੀ।
ਪਰਸੋਂ ਵੀ ਸੁਖਬੀਰ ਸਿੰਘ ਬਾਦਲ ਜਦੋਂ ਖਲੋਤਾ ਸੀ ਅਕਾਲ ਤਖਤ ਸਾਹਿਬ ਦੇ ਸਾਹਮਣੇ, ਵਾਕਰ ਲੈ ਕੇ, ਵਾਕਰ ਦਾ ਸਹਾਰਾ ਲਿਆ ਹੋਇਆ ਸੀ ਤੇ ਸਿੰਘ ਸਾਹਿਬਾਨ ਉੱਤੋਂ ਗੱਲ ਕਰਦੇ ਸੀ।
ਹੂੰ ਹੂੰ
ਦੋ ਤਿੰਨ ਵਾਰ ਉਹਨੇ ਕੋਸ਼ਿਸ਼ ਕੀਤੀ, ਸਰਕਾਰਾਂ ਹੁੰਦੀਆਂ ਜੀ, ਸਰਕਾਰਾਂ ਵੇਲੇ ਆ ਕੁਛ, ਸਰਕਾਰਾਂ ਸਰਕਾਰਾਂ ਦੀ ਗੱਲ ਕੀਤੀ ਹੈ ਤੇ ਸਿੰਘ ਸਾਹਿਬਾਨ ਨੇ ਕਹਿੰਦਾ ਸਿੱਧਾ ਹੋ ਜਾ, ਸਰਕਾਰਾਂ ਵਾਲੀ ਕੋਈ ਗੱਲ ਨਹੀਂ, ਗੱਲ ਹਾਂ ਜਾਂ ਨਾ ਚ ਕਰ।
ਹੂੰ ਬਿਲਕੁਲ ਜੀ।
ਔਰ ਇਹ ਵੀ ਪਹਿਲਾ ਮੌਕਾ ਹੈ ਮੇਰਾ ਖਿਆਲ ਵੀ ਦੁਨੀਆ ਦੇ ਵਿੱਚ ਅਜਿਹੀ ਕੋਈ ਅਦਾਲਤ ਨਹੀਂ, ਅਜਿਹਾ ਕੋਈ ਧਾਰਮਿਕ ਸਥਾਨ ਨਹੀਂ, ਅਜਿਹਾ ਕੋਈ ਅਦਾਰਾ ਨਹੀਂ ਜਿੱਥੇ ਕਿਸੇ ਬੰਦੇ ਤੋਂ ਉਹਦਾ ਗੁਨਾਹ ਹੈ ਜਿਹੜਾ ਉਹ ਇਕਬਾਲ ਕਰਾਇਆ ਜਾਂਦਾ ਹੈ।
ਹੂੰ ਹੂੰ ਬਿਲਕੁਲ ਜੀ।
ਇਹ ਨਹੀਂ ਕਿ ਗਵਾਹਾਂ ਨੇ ਗਵਾਹੀਆਂ ਦੇ ਦਿੱਤੀਆਂ ਤੇ ਗਵਾਹੀਆਂ ਦੇਣ ਤੋਂ ਬਾਅਦ ਉਹਦੇ ਤੇ ਕਿ ਤੇਰੇ ਖਿਲਾਫ ਆ ਗਵਾਹੀਆਂ ਤੇ ਤੈਨੂੰ ਸਜ਼ਾ ਦਿੱਤੀ, ਇਹ ਨਹੀਂ ਗੱਲ। ਉਹਨੂੰ ਪੁੱਛਿਆ ਜਾਂਦਾ ਕਿ ਦੱਸ ਤੂੰ ਇਹ ਗੁਨਾਹ ਕੀਤਾ ਕਿ ਨਹੀਂ ਕੀਤਾ।
ਹੂੰ ਹੂੰ ਬਿਲਕੁਲ ਜੀ।
ਤੇ ਮੈਂ ਚੰਦੀ ਸਾਹਿਬ ਇਹ ਗੱਲ ਕਹੂੰਗਾ ਕਿ ਹਰਸਿਮਰਤ ਕੌਰ ਬਾਦਲ ਦੀ ਜਿਹੜੀ ਹੈ ਅਰਦਾਸ ਆਪਦੀ ਥਾਂ ਦੇ ਉੱਤੇ ਹੈ, ਸਾਡੀ ਉਹ ਸ਼ਖਸ ਜਿਹੜੀ ਹੈ ਨਾ ਅਕਾਲ ਤਖਤ ਸਾਹਿਬ, ਉਹਦਾ ਜਿਹੜਾ ਆਲਾ ਦੁਆਲਾ ਉਸ ਆਲੇ ਦੁਆਲੇ ਦੇ ਵਿੱਚ ਇੰਨੀ ਕੁ ਸ਼ਕਤੀ ਹੈਗੀ ਹੈ ਕਿ ਕਹਿੰਦਾ ਕਹਾਉਂਦਾ ਬੰਦਾ ਉਹ ਵੀ ਜਾ ਕੇ ਉੱਥੇ ਜਿਹੜਾ ਨਿਢਾਲ ਹੋ ਜਾਂਦਾ, ਉਹਨੂੰ ਵੀ ਜਾ ਕੇ ਜਿਹੜੀ ਹੈਗੀ ਹੈ ਉਹਦੀ ਅੰਤਰਾਤਮਾ ਫਟਕਾਰਦੀ ਹੈ ਕਿ ਭਾਈ ਹੁਣ ਤੈਨੂੰ ਸੱਚ ਹੀ ਬੋਲਣਾ ਪੈਣਾ।
ਹੂੰ ਹੂੰ ਜੀ, ਬਿਲਕੁਲ ਜੀ। ਬਿਲਕੁਲ ਜੀ।
ਤੇ ਸੁਖਬੀਰ ਸਿੰਘ ਬਾਦਲ ਨੂੰ ਸੱਚ ਉੱਥੇ ਬੋਲਣਾ ਪਿਆ।
ਥੋੜਾ ਬਹੁਤਾ ਜਿਹੜਾ ਸੱਚ ਤੋਂ ਪਾਸੇ ਆਸੇ ਜਾਣ ਦੀ ਕੋਸ਼ਿਸ਼ ਕਰਦਾ ਸੀ, ਉਹਦੀ ਇਨਸਲਟ ਵੀ ਹੋਈ। ਜਦੋਂ ਉਹਦੀ ਖਿੱਚਪਾੜ ਕਰਦੇ ਸੀ, ਉਹ ਤਾੜਦੇ ਸੀ ਸਿੰਘ ਸਾਹਿਬਾਨ, ਤੇ ਪਿਛਾਂਹ ਤੋਂ ਤੁਸੀਂ ਜੈਕਾਰਿਆਂ ਦਾ ਜਿਹੜਾ ਸੀਗਾ ਆਵਾਜ਼ੇ ਜੈਕਾਰਿਆਂ ਵਾਲੇ, ਉਹ ਸੁਣੋ ਕਿੰਨੀ ਤੇਜ਼ੀ ਨਾਲ ਆ ਰਹੇ ਸੀ।
ਹੂੰ ਜੀ
ਜਿਹੜੇ ਦਰਸ਼ਕ ਉੱਥੇ ਪਹੁੰਚੇ ਹੋਏ ਸੀ, ਉਹ ਇਹ ਚਾਹੁੰਦੇ ਸੀ ਵੀ ਹਾਂ ਠੀਕ ਹੈ, ਜਿਹੜਾ ਇਲਵਿਲ ਕਰਦਾ ਉਹ ਬੰਦੇ ਦੇ ਖਿਲਾਫ ਇਹ ਹੋਵੇ।
ਜੀ
ਔਰ ਮੇਰੇ ਖਿਆਲ ਮੁਤਾਬਕ ਇਹ ਜਿਹੜਾ ਪਰਸੋਂ ਵਾਲਾ ਪ੍ਰਸਾਰਣ ਹੈ, ਲਾਈਵ ਚੱਲਿਆ ਬਹੁਤ ਸਾਰੇ ਟੈਲੀਵਿਜ਼ਨਾਂ ਨੇ, ਦੁਨੀਆ ਦੇ ਵਿੱਚ ਜਿੱਥੇ ਕਿਤੇ ਵੀ ਸਿੱਖ ਤੇ ਪੰਜਾਬੀ ਲੋਕ ਬੈਠੇ ਹੈ, ਉਹਨਾਂ ਨੇ ਬਹੁਤ ਚੰਗੀ ਤਰ੍ਹਾਂ ਉਹਨੂੰ ਦੇਖਿਆ।
ਬਿਲਕੁਲ ਜੀ। ਹੂੰ ਹੂੰ
ਸੁਖਬੀਰ ਬਾਦਲ ਦੀ ਮੈਂ ਗੱਲ ਕਰ ਰਿਹਾ ਸੀ ਕਿ ਪਰਸੋਂ ਤੇ ਕੱਲ੍ਹ ਦਾ ਜਿਹੜਾ ਦੋਨੇ, ਇਹ ਉਹ ਸੁਖਬੀਰ ਨਹੀਂ ਜਿਹੜਾ ਸੁਖਬੀਰ ਜਦੋਂ ਹੁੰਦਾ ਸੀ ਕਿ ਮੈਂ ਇਹ ਕਹਿਤਾ ਤੇ ਹੋ ਗਿਆ।
ਹੂੰ
ਹਾਕਮ ਸੁਖਬੀਰ ਨਹੀਂ, ਸੁਖਬੀਰ ਮੇਰੇ ਖਿਆਲ ਮੁਤਾਬਕ ਜਿੰਨਾ ਇੱਕ ਮੈਨੂੰ ਲੱਗਦੀ ਹੈ ਵੀ ਆਪਣੀ ਜ਼ਿੰਦਗੀ ਦੇ ਵਿੱਚ ਇੰਨਾ ਕਦੇ ਵੀ ਨਹੀਂ ਟੁੱਟਿਆ ਹੋਣਾ ਜਿਹੜਾ ਹੁਣ ਟੁੱਟਿਆ ਸੀ। ਪ੍ਰਕਾਸ਼ ਸਿੰਘ ਬਾਦਲ ਨੇ ਜਦੋਂ ਵਿਛੋੜਾ ਦਿੱਤਾ ਬਾਪ ਨੇ, ਉਦੋਂ ਰੋਣ ਪਿੱਟਣ ਤਾਂ ਹੁੰਦਾ ਸੀ, ਲੇਕਿਨ ਇਹ ਜ਼ਰੂਰੀ ਹੈ ਵੀ ਮਾਂ-ਬਾਪ ਦਾ ਜਿਹੜਾ ਇੱਕ ਬੰਦੇ ਨਾਲ ਰਿਸ਼ਤਾ ਇਹੋ ਜਿਹਾ ਹੁੰਦਾ ਜਿਨ੍ਹਾਂ ਨੇ ਜਨਮ ਦਿੱਤਾ ਹੁੰਦਾ, ਬੰਦਾ ਉਹਨੂੰ ਯਾਦ ਕਰਦਾ ਹੈ।
ਹੂੰ
ਮੋਰ ਓਵਰ ਜਦੋਂ ਤੁਹਾਡੀ ਸਥਾਪਤੀ ਦੇ ਵਿੱਚ ਬੰਦੇ ਨੇ ਐਡਾ ਵੱਡਾ ਯੋਗਦਾਨ ਪਾਇਆ ਹੋਵੇ, ਅਕਾਲੀ ਦਲ ਦਾ ਬੇੜਾ ਗਰਕ ਕੀਤਾ ਹੋਵੇ ਪੁੱਤ ਦੀ ਸਥਾਪਤੀ ਵਾਸਤੇ, ਉਹਦੇ ਨਾਲ ਮੋਹ ਹੁੰਦਾ।
ਜੀ ਬਿਲਕੁਲ ਜੀ। ਹੂੰ ਹੂੰ
ਪਰ ਪਰਸੋਂ ਤੇ ਕੱਲ ਜਿਹੜੀ ਸਥਿਤੀ ਸੀ, ਉਹ ਸਥਿਤੀ ਜਿਹੜੀ ਹੈਗੀ ਉਹਦੀ ਬਹੁਤ ਹੀ ਤਰਸਯੋਗ ਸੀ।
ਹੂੰ ਜੀ।
ਮਤਲਬ ਤੁਸੀਂ ਇਹ ਦੇਖੋ ਕਿ ਉਹਦੀ ਸੱਟ ਲੱਗੀ ਹੋਈ ਹੈ, ਬੰਦੇ ਦੇ ਹੱਥ ਵਿੱਚ ਬਰਸ਼ਾ ਫੜਿਆ ਹੋਇਆ।
ਹੂੰ
ਮੈਨੂੰ ਤਾਂ ਚੰਦੀ ਸਾਹਿਬ ਤੁਸੀਂ ਹੈਰਾਨ ਹੋਵੋਗੇ, ਮੈਨੂੰ ਕੱਲ ਇੱਕ ਬੰਦੇ ਨੇ ਇਹੋ ਜਿਹੀ ਗੱਲ ਕਹੀ।
ਹੂੰ ਹੂੰ
ਉਹ ਤੁਸੀਂ ਦੇਖਿਓ ਨਾ ਪੁਰਾਣੇ ਜ਼ਮਾਨੇ 'ਚ, ਅੱਜ ਤੋਂ 25, 30, 50, 40 ਸਾਲ ਪਹਿਲਾਂ ਇੱਕ ਕੈਲੰਡਰ ਆਉਂਦੇ ਹੁੰਦੇ ਸੀ।
ਜੀ ਬਿਲਕੁਲ ਜੀ।
ਉਹ ਕੈਲੰਡਰ ਆਉਂਦੇ ਹੁੰਦੇ ਸੀਗੇ ਧਾਰਮਿਕ ਜੀ ਕਿਸਮ ਦਾ, ਉਹਨਾਂ ਨੂੰ ਅਡੰਬਰ ਦਿੱਤਾ ਹੁੰਦਾ ਸੀ ਕਿ ਦੇਖੋ ਜੀ ਨਰਕ ਤੇ ਸੁਰਗ ਦੋ ਚੀਜ਼ਾਂ ਹੈ।
ਹੂੰ ਹੂੰ
ਜਦੋਂ ਬੰਦਾ ਇੱਥੋਂ ਚਲਾ ਜਾਂਦਾ ਹੈ ਉਹ ਨਰਕ 'ਚ ਚਲਾ ਜਾਂਦਾ ਜਾਂ ਸੁਰਗ 'ਚ ਚਲਾ ਜਾਂਦਾ। ਜਿਹਨੇ ਚੰਗੇ ਕੰਮ ਕੀਤੇ ਹੁੰਦੇ ਹੈ ਉਹ ਸੁਰਗ ਵਾਲੇ ਪਾਸੇ ਚਲਾ ਜਾਂਦਾ ਤੇ ਜਿਹਨੇ ਮਾੜੇ ਕੰਮ ਕੀਤੇ ਹੁੰਦੇ ਆ ਉਹ ਨਰਕ ਵਾਲੇ ਪਾਸੇ ਚਲਾ ਜਾਂਦਾ ਹੈ।
ਬਿਲਕੁਲ ਜੀ।
ਤੇ ਉਹ ਮੈਨੂੰ ਸੱਜਣ ਨੇ ਕਿਹਾ, ਕਹਿੰਦਾ ਤੂੰ ਨਰਕ ਵਾਲੇ ਕਦੇ ਦੇਖੇ ਹੈ? ਮੈਂ ਕਿਹਾ ਵੀ ਕੀ? ਮੈਂ ਕਿਹਾ ਉਹ ਕੁੰਡ ਜੇ ਤਾਂ ਦੇਖੇ ਸੀ ਆਪਾਂ ਵੀ ਉੱਥੇ ਕੜਾਹੇ ਜੇ ਉਬਲੇ ਜਾਂਦੇ, ਉਹ ਉਬਲ ਰਹੇ ਤੇ ਇਹੋ ਜਿਹੀ ਗੱਲ ਦਿਖਾਈ।
ਹੂੰ ਹੂੰ
ਉਹ ਕਹਿੰਦਾ ਉੱਥੇ ਇੱਕ ਬਰਸ਼ਿਆਂ ਵਾਲੇ ਬੰਦੇ ਵੀ ਖੜੇ ਹੁੰਦੇ ਸੀ, ਵੱਡੇ ਵੱਡੇ ਢਿੱਡ ਉਹਨਾਂ ਦੇ ਤੇ ਮਤਲਬ ਵੀ ਵੱਡੀਆਂ ਵੱਡੀਆਂ ਮੁੱਛਾਂ, ਬਹੁਤ ਡਰਾਉਣੇ ਜੀ।
ਹੂੰ ਜੀ।
ਮੈਂ ਕਿਹਾ ਵੀ ਗੱਲ ਹਾਂ ਠੀਕ ਆ ਉਹ ਜੀ। ਤੇ ਮੈਨੂੰ ਕਹਿੰਦਾ ਵੀ ਤੂੰ ਚਿਤਵ ਵੀ ਅੱਜ ਸੁਖਬੀਰ ਸਿੰਘ ਬਾਦਲ ਦੀ ਹਾਲਤ ਉਹ ਤਾਂ ਨਹੀਂ ਜਦੋਂ ਦਰਸ਼ਨੀ ਡਿਉਢੀ ਦੇ ਸਾਹਮਣੇ ਮਤਲਬ ਬਰਸ਼ਾ ਲੈ ਕੇ ਬਿਠਾਇਆ ਹੋਇਆ ਸੀ, ਉਹਦੀ ਸਥਿਤੀ ਕਿਹੋ ਜਿਹੀ ਸੀ ਲੋਕਾਂ ਦੇ, ਤੁਸੀਂ ਅੰਦਾਜ਼ੇ ਲਾਓਗੇ ਲੋਕ ਕਿਹੜੇ ਪਾਸੇ ਨੂੰ ਲੈ ਕੇ ਜਾ ਰਹੇ ਹੈ।
ਹੂੰ ਹੂੰ ਬਿਲਕੁਲ ਜੀ। ਬਿਲਕੁਲ ਜੀ।
ਹਾਲਾਂਕਿ ਮੇਰਾ ਇਹ ਮੰਨਣਾ ਕਿ ਉਹਦੀ ਜਿਹੜੀ ਧਾਰਮਿਕ ਤਨਖਾਹ ਲੱਗੀ ਹੈ, ਧਾਰਮਿਕ ਤਨਖਾਹ ਦੇ ਮੁਤਾਬਕ ਜੋ ਸਿੰਘ ਸਾਹਿਬਾਨ ਨੇ ਠੀਕ ਸਮਝਿਆ ਉਹਨਾਂ ਨੇ ਕਿਹਾ ਕਿ ਤੁਹਾਨੂੰ ਇਹ ਕਰਨਾ ਪਊ। ਔਰ ਕੱਲ ਜੇ ਸੁਖਦੇਵ ਸਿੰਘ ਢੀਂਡਸਾ ਤੇ ਸੁਖਬੀਰ ਸਿੰਘ ਬਾਦਲ ਦੋਨੋਂ ਬੈਠੇ ਹੈ, ਬਰਾਬਰ ਬਰਾਬਰ, ਇੱਕ ਉਧਰਲੇ ਪਾਸੇ ਬੈਠਾ ਇੱਕ ਉਧਰਲੇ ਪਾਸੇ ਬੈਠਾ ਹੈ, ਤੇ ਜਿਹੜੀ ਉਹਨਾਂ ਦੀ ਦੂਜੀ ਉਹਨਾਂ ਦੇ ਸਾਥੀ ਹੈ ਜਿਹੜੇ ਉਹਨਾਂ ਦੇ ਨਾਲ ਰਹੇ ਆ, ਚਾਹੇ ਅੱਜ ਹੈਗੇ ਚਾਹੇ ਨਹੀਂ ਹੈਗੇ, ਉਹ ਸਾਰੇ ਦੇ ਸਾਰੇ ਜਿਹੜੇ ਹੈਗੇ ਆ ਉਹ ਜਿਨ੍ਹਾਂ ਨੂੰ ਆਪਾਂ ਵਾਸ਼ਰੂਮ ਕਹਿ ਦਿੰਦੇ ਆ, ਪਖਾਨੇ ਕਹਿ ਦਿੰਦੇ ਆ, ਉੱਥੇ ਸਫਾਈ ਕਰ ਰਹੇ ਸੀ।
ਜੀ ਜੀ ਹੂੰ ਹੂੰ ਬਿਲਕੁਲ ਜੀ।
ਔਰ ਸਫਾਈ ਦੇ ਮਾਮਲੇ 'ਚ ਵੀ ਆਪਾਂ ਜੇ ਦੇਖੀਏ ਚੰਦੀ ਸਾਹਿਬ, ਤੇ ਇਹ ਨਹੀਂ ਕਿ ਉਹ ਇੱਕ ਰਸਮ ਅਦਾਇਗੀ ਕਰ ਰਹੇ ਸੀ, ਸਗੋਂ ਪੂਰੀ ਤਰ੍ਹਾਂ ਮਤਲਬ ਜਿਹੜੀ ਹੈਗੀ ਹੈ ਚਿੱਤ ਦੇ ਵਿੱਚ ਤਾਂ ਉਹਨਾਂ ਦੇ ਅੰਦਰ ਪਤਾ ਨਹੀਂ ਕੀ ਹੋਊਗਾ ਦਿਮਾਗਾਂ ਦੇ ਵਿੱਚ, ਲੇਕਿਨ ਜਿਹੜਾ ਦਿਖਦਾ ਸੀ ਬਾਹਰ ਸਫਾਈ ਕਰਨ ਦੇ ਮਾਮਲੇ ਦੇ ਵਿੱਚ ਵੀ ਪਾਣੀ ਵੀ ਮਾਰਦੇ ਆ ਚੰਗੀ ਤਰ੍ਹਾਂ, ਉਹ ਜਿਹੜੀ ਕਚਿਆਣ ਆਉਂਦੀ ਹੁੰਦੀ ਹੈ ਬੰਦਿਆਂ ਨੂੰ, ਕਚਿਆਣ ਤੋਂ ਵੀ ਪਾਸੇ ਗਏ ਹੋਏ ਸੀਗੇ ਕਿ ਸਾਨੂੰ ਇਹ ਸੇਵਾ ਲਾਈ ਹੈ ਤੇ ਸੇਵਾ ਨਿਭਾ ਰਹੇ ਹੈ।
ਬਿਲਕੁਲ ਜੀ। ਹੂੰ ਹੂੰ ਬਿਲਕੁਲ। ਹੂੰ
ਮੈਂ ਖਾਸ ਕਰਕੇ ਗੱਲ ਕਰੂੰਗਾ ਬਿਕਰਮ ਸਿੰਘ ਮਜੀਠੀਆ ਦੀ। ਤੁਸੀਂ ਦੇਖਿਆ ਹੋਣਾ ਬਿਕਰਮ ਸਿੰਘ ਮਜੀਠੀਆ ਕਿੰਨੀ ਕਿੰਨੀ ਸ਼ਿੱਦਤ ਦੇ ਨਾਲ ਕਿਵੇਂ ਉਹ ਸੇਵਾ ਕਰਦਾ ਹੈ।
ਬਿਲਕੁਲ ਜੀ। ਜੀ।
ਫਿਰ ਚਲੋ ਸੁਖਬੀਰ ਸਿੰਘ ਬਾਦਲ ਦੇ ਪੈਰੀਂ ਹੱਥ ਲਾਏ, ਮੇਰਾ ਖਿਆਲ ਉਹ ਬੀਬੀ ਭੁਲੇਖੇ 'ਚ ਪੈ ਗਈ ਹੋਣੀ ਹੈ ਜਾਂ ਕਈ ਵਾਰੀ ਕਿਸੇ ਦੀ ਸ਼ਰਧਾ ਵੀ ਹੁੰਦੀ ਹੈ।
ਹੂੰ ਹੂੰ
ਪਰ ਉਸੇ ਸਮੇਂ ਉੱਥੇ ਆਲੇ ਦੁਆਲੇ ਤੁਸੀਂ ਦੇਖਿਆ ਹੋਣਾ ਲੋਕ ਇਤਰਾਜ਼ ਵੀ ਕਰਦੇ ਸੀ ਕਿ ਬੰਦਾ ਤਨਖਾਹੀਆ, ਇਹਨੂੰ ਸਜ਼ਾ ਦਿੱਤੀ ਗਈ ਹੈ ਤੇ ਆਹ ਜਿਹੜੀ ਹੈਗੀ ਇਹਨੂੰ VIP treatment ਕਿਉਂ ਦਿੱਤਾ ਜਾਂਦਾ ਹੈ?
ਜੀ। ਹੂੰ ਜੀ।
ਸ਼ਾਇਦ ਕਈ ਵਾਰੀ ਪਤਾ ਨਹੀਂ ਹੁੰਦਾ ਉਹਨਾਂ ਨੂੰ ਕਿ ਸਿੰਘ ਸਾਹਿਬਾਨ ਨੇ ਸਜ਼ਾ ਲਾਉਣੀ ਸੀ, ਸਜ਼ਾ ਲਾਤੀ ਹੈ।
ਹੂੰ ਹੂੰ
ਸੁਖਬੀਰ ਸਾਬਕਾ ਮੁੱਖ ਮੰਤਰੀ, ਡਿਪਟੀ ਮੁੱਖ ਮੰਤਰੀ ਹੈ ਪੰਜਾਬ ਦਾ, ਲੇਕਿਨ ਖਾੜਕੂਬਾਦ ਦੇ ਦੌਰ ਦੇ ਵਿੱਚ ਜੋ ਇਹਨਾਂ ਦੇ ਪਰਿਵਾਰ ਦੀ ਭੂਮਿਕਾ ਰਹੀ ਹੈ, ਉਸ ਭੂਮਿਕਾ ਨੂੰ ਮੱਦੇਨਜ਼ਰ ਰੱਖਦਿਆਂ ਇੰਡੀਅਨ ਸਟੇਟ ਨੂੰ ਇਹੋ ਜਿਹੇ ਲੋਕਾਂ ਦੀ ਲੋੜ ਹੁੰਦੀ ਹੈ ਔਰ ਉਹ ਇਹਨਾਂ ਨੂੰ ਬਚਾ ਕੇ ਰੱਖਦੇ ਹੈ।
ਜੀ। ਜੀ।
ਉਹਨਾਂ ਨੂੰ ਪਤਾ ਹੈ ਕਿ ਜਿਸ ਥਾਂ ਦੇ ਉੱਤੇ ਬੈਠਾ ਇੱਥੇ ਕੋਈ ਵੀ ਬੰਦਾ ਭਾਵੁਕ ਹੋ ਕੇ ਕੁਝ ਵੀ ਕਰ ਸਕਦਾ ਹੈ।
ਹੂੰ ਹੂੰ
ਜੈਡ ਸਿਕਿਉਰਿਟੀ ਉਹਨੂੰ ਮਿਲੀ ਹੋਈ ਹੈ ਔਰ ਸਿਕਿਉਰਿਟੀ ਕੱਲ ਜਿਹੜੀ ਹੈਗੀ ਹੈ ਉਹ ਸਿਵਲ ਦੇ ਵਿੱਚ ਸੀ ਸਿਕਿਉਰਿਟੀ। ਇੱਕ ਐਸਪੀ ਨੂੰ ਤਾਂ ਮੈਂ ਜਾਣਦਾ ਜਿਹੜਾ ਉਹਨਾਂ ਦੇ ਨਾਲ ਲੱਗਿਆ ਹੋਇਆ ਹੈ, ਉਹਨੇ ਆਪਣੇ ਜਿਹੜੀਆਂ ਹੈਗੀਆਂ ਪੈਂਟ ਜਿਹੜੀ ਹੈ ਪਹੁੰਚੇ ਚੜਾਏ ਹੋਏ ਸੀ ਤੇ ਨਾਲ ਕੋਲੇ ਖਲੋਤਾ ਸੀ।
ਹੂੰ ਹੂੰ
ਉਹਨਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੁੰਦੀ ਹੈ ਕਿ ਪ੍ਰੋਟੈਕਟੀ ਨੂੰ ਪ੍ਰੋਟੈਕਟ ਕਰਨਾ ਹੈ।
ਜੀ। ਜੀ।
ਸੋ ਉਹਨੂੰ ਆਪਾਂ ਅਕਾਲ ਤਖਤ ਸਾਹਿਬ ਦੇ ਨਾਲ ਨਹੀਂ ਜੋੜ ਕੇ ਦੇਖ ਸਕਦੇ ਵੀ ਉਹ ਸਿੰਘ ਸਾਹਿਬਾਨ ਨੇ ਸਿਕਿਉਰਿਟੀ ਪ੍ਰੋਵਾਈਡ ਕੀਤੀ ਹੈ, ਉਹ ਸਿਕਿਉਰਿਟੀ ਜਿਹੜੀ ਉਹਨਾਂ ਨੇ ਪ੍ਰੋਵਾਈਡ ਕੀਤੀ ਹੈ।
ਜੀ ਜੀ।
ਇਸੇ ਤਰੀਕੇ ਆਪਾਂ ਦੇਖੀਏ ਬੀਬੀ ਜਗੀਰ ਕੌਰ, ਉਹ ਵੀ ਪੂਰੀ ਆਪ ਮਤਲਬ ਜੀ ਸਮਰਪਣ ਭਾਵਨਾ ਦੇ ਨਾਲ ਉਹ ਵੀ ਸੇਵਾ ਕਰ ਰਹੀ ਸੀ।
ਹੂੰ ਹੂੰ ਜੀ।
ਪੱਤਰਕਾਰਾਂ ਨੇ ਉਹਨਾਂ ਨੂੰ ਪੁੱਛਿਆ, ਉਹਨੇ ਕਹਿੰਦੀ ਜੀ ਮੈਨੂੰ ਤਾਂ ਖੁਸ਼ੀ ਹੋ ਰਹੀ ਹੈ, ਇਹ ਸਾਡੇ ਜਿਹੜੇ ਸਾਡੇ ਤਖਤ ਸਾਹਿਬ ਹੈ, ਸਾਡੇ ਤਖਤ ਸਾਹਿਬ ਸਾਨੂੰ ਕਹਿੰਦੇ ਇਹਨਾਂ ਨੂੰ ਜੇ ਅਸੀਂ ਗਲਤੀ ਕਰਦੇ ਹਾਂ ਇਹਨਾਂ ਨੂੰ ਝਿੜਕਣ ਦਾ ਵੀ ਹੱਕ ਹੈ, ਤੇ ਜੇ ਇਹ ਸਾਡੇ ਤੇ ਨਾਰਾਜ਼ ਹੋਣ ਝਿੜਕ ਦੇਣਗੇ ਤੇ ਜੇ ਖੁਸ਼ ਹੋਣਗੇ ਤੇ ਇਹ ਆਸ਼ੀਰਵਾਦ ਵੀ ਦਿੰਦੇ ਹੈ।
ਹੂੰ ਹੂੰ ਹੂੰ
ਜੋ ਵੀ ਇੱਥੋਂ ਫੈਸਲਾ ਹੁੰਦਾ ਹੈ, ਇਹ ਸਾਡਾ ਮਤਲਬ ਜਿਹੜਾ ਛੇਵੇਂ ਪਾਤਸ਼ਾਹ ਦਾ ਤਖਤ ਹੈ, ਅਸੀਂ ਝੋਲੀ ਪਾਉਂਦੇ ਹਾਂ ਔਰ ਸੇਵਾ ਕਰਦੇ ਹਾਂ ਪੂਰੀ ਤਰ੍ਹਾਂ ਇਕਾਗਰਤਾ ਨਾਲ, ਇੱਕ ਚਿੱਤ ਹੋ ਕੇ, ਸਮਰਪਣ ਭਾਵਨਾ ਦੇ ਨਾਲ।
ਜੀ। ਹੂੰ ਹੂੰ ਜੀ। ਹੂੰ
ਸੋ ਮੇਰੇ ਲਈ ਸਭ ਤੋਂ ਵਿਲੱਖਣ ਗੱਲ ਹੈ ਚੰਦੀ ਸਾਹਿਬ ਉਹ ਹੈ ਕਿ ਦੁਨੀਆ ਦੇ ਵਿੱਚ ਮੇਰਾ ਖਿਆਲ ਹੈ ਵੀ ਬਹੁਤ ਸਾਰੇ ਧਰਮ ਆਪਾਂ ਦੇਖੇ ਆ, ਤੁਸੀਂ ਤਾਂ ਵਿਦੇਸ਼ਾਂ ਦੇ ਵਿੱਚ ਰਹਿੰਦੇ ਹੋ, ਦੁਨੀਆ ਦੇ ਵਿੱਚ ਕੋਈ ਵੀ ਅਜਿਹਾ ਧਰਮ ਨਹੀਂ ਹੋਊਗਾ ਜਿਸ ਧਰਮ ਦੇ ਵਿੱਚ ਇਸ ਕਿਸਮ ਦੀ ਸਜ਼ਾ ਦਿੱਤੀ ਜਾਵੇ ਔਰ ਉਸ ਧਰਮ ਨੂੰ ਫੋਲੋ ਕਰਨ ਵਾਲੇ ਲੋਕ, ਜਿਹੜੇ ਲੋਕ ਉਸ ਧਰਮ ਦੇ ਨਾਲ ਸੰਬੰਧਿਤ ਹੈ, ਉਹਦੇ ਉਹ ਵਿੱਚ ਵਿਸ਼ਵਾਸ ਰੱਖਦੇ ਹੈ, ਜਿਹੜੀ ਇੱਥੋਂ ਸਜ਼ਾ ਮਿਲਦੀ ਹੈ ਜਾਂ ਇੱਥੋਂ ਹੁਕਮ ਹੁੰਦਾ ਹੈ, ਉਹ ਤੁਸੀਂ ਦੇਖੋ ਕਿ ਸਾਰੇ ਦੇ ਸਾਰੇ ਜਿਹੜੇ ਹੈਗੇ ਆ ਉਹਨੂੰ ਪ੍ਰਵਾਨ ਕਰਦੇ ਹੈ ਔਰ ਉਹ ਜਿਹੜੀ ਇਲਾਹੀ, ਉਹਨੂੰ ਇੱਕ ਇਲਾਹੀ ਜਿਹੜੀ ਹੈਗੀ ਹੈ ਉਹ ਸ਼ਕਤੀ ਦੇ ਰੂਪ ਵਿੱਚ ਲੈਂਦੇ ਹੈ।
ਜੀ। ਜੀ। ਹੂੰ ਹੂੰ ਜੀ। ਹੂੰ ਹੂੰ
ਕੱਲ ਆਪਾਂ ਜੋ ਕੁਝ ਦੇਖਿਆ ਬਹੁਤ ਮਤਲਬ ਮੈਨੂੰ ਇਹ ਤਸੱਲੀ ਹੋਈ ਹੈ ਕਿ ਜਿਹੜੀ ਫਿਜ਼ੀਕਲ ਸਜ਼ਾ ਜਿੰਨੀ ਮਰਜ਼ੀ ਹੈ ਦੇ ਲਓ, ਤੁਸੀਂ ਬੰਦੇ ਨੂੰ ਕੈਦ ਕਰ ਦਿਓ, ਕੁਝ ਵੀ ਕਰ ਦਿਓ, ਲੇਕਿਨ ਜਦੋਂ ਕਿਸੇ ਬੰਦੇ ਦੀ ਜ਼ਮੀਰ ਨੂੰ ਝੰਜੋੜਦੇ ਹੋ ਤੇ ਬੰਦਾ ਇਹ ਦੇਖਦਾ ਕਿ ਗਲਤੀਆਂ ਹੋਈਆਂ।
ਹੂੰ ਹੂੰ ਹੂੰ
ਹੁਣ ਗਲਤੀਆਂ ਨੂੰ ਜੇ ਆਪਾਂ ਦੇਖੀਏ, ਇਕੱਲੀਆਂ ਗਲਤੀਆਂ ਮੰਨੀਆਂ ਨਹੀਂ, ਚੰਨੀ ਸਾਹਿਬ ਦੇ ਅੱਗੇ ਵੀ ਆਊਗੀ, ਕਿਉਂਕਿ ਕੱਲ ਜਦੋਂ ਇਹ ਮਾਮਲੇ ਅਦਾਲਤਾਂ 'ਚ ਜਾਣਗੇ, ਅਦਾਲਤਾਂ ਦੇ ਵਿੱਚ ਫਿਰ ਉਹ ਪੁੱਛਣਗੇ, ਉੱਥੇ ਵਕੀਲ ਪੁੱਛਣਗੇ, ਸਵਾਲ ਕਰ ਸਕਦਾ ਸਰਕਾਰੀ ਵਕੀਲ ਜਾਂ ਜਿਹੜਾ ਵਿਰੋਧੀ ਧਿਰ ਦਾ ਵਕੀਲ ਕਿ ਸੁਖਬੀਰ ਸਿੰਘ ਜੀ ਤੁਸੀਂ ਅਕਾਲ ਤਖਤ ਸਾਹਿਬ ਦੇ
ਬਿਲਕੁਲ ਜੀ। ਹੂੰ ਬਿਲਕੁਲ ਜੀ।
ਸਮਰਪਣ ਹੋ ਕੇ ਤੁਸੀਂ ਇਹ ਗੱਲ ਮੰਨੀ ਹੈ ਨਾ ਕਿ ਰਾਮ ਰਹੀਮ ਨੂੰ ਤੁਸੀਂ ਜਿਹੜੀ ਹੈਗੀ ਹੈ ਮਾਫੀ ਦਵਾਈ ਹੈ ਉਹਨੇ ਮੰਨਿਆ।
ਜੀ,
ਫਿਰ ਤੁਸੀਂ ਇਸ ਗੱਲ ਨੂੰ ਵੀ ਮੰਨੋਗੇ ਕਿ ਤੁਸੀਂ ਜਿਹੜੀ ਹੈਗੀ ਹੈ ਜਿਹੜੇ ਲੋਕਾਂ ਨੇ ਪ੍ਰੋਟੈਸਟ ਕੀਤਾ ਸੀ ਉਹਨਾਂ ਦੇ ਉੱਤੇ ਪੁਲਿਸ ਚੜ੍ਹੀ ਹੈ, ਗੋਲੀਆਂ ਵੀ ਚੱਲੀਆਂ, ਬੰਦੇ ਮਰੇ, ਸਾਰੇ ਦਾ ਸਾਰਾ ਮਾਮਲਾ ਚੰਦੀ ਸਾਹਿਬ ਕੱਲ ਨੂੰ ਜੇ ਦੁਨਿਆਵੀ ਕੋਰਟ ਦੇ ਵਿੱਚ ਇਹ ਆਉਂਦਾ ਹੈ, ਮੁਕੱਦਮੇ ਹੁਣ ਚਲਾਨ ਤਾਂ ਪੇਸ਼ ਹੋ ਹੀ ਚੁੱਕੇ ਉਹਨਾਂ ਦੇ ਖਿਲਾਫ, ਮੁਕੱਦਮੇ ਚੱਲਣੇ ਪੈਣਗੇ। ਪਤਾ ਨਹੀਂ ਇਹ ਗੱਲ ਕਿਹੜੀ ਕਿੱਧਰਲੇ ਪਾਸੇ ਨੂੰ ਲੈ ਕੇ ਜਾਵੇ। ਸੋ ਬਹੁਤ ਤਸੱਲੀ ਹੋਈ ਹੈ ਮਨ ਨੂੰ। ਠੀਕ ਹੈ, ਆਪਾਂ ਸਾਰੀ ਦੁਨੀਆ ਨੂੰ ਜਿੱਤ ਨਹੀਂ ਸਕਦੇ, ਕੁਝ ਲੋਕ ਕਹਿੰਦੇ ਜੀ ਇਹਨਾਂ ਨੂੰ ਸਜ਼ਾ ਸਖਤ ਚਾਹੀਦੀ ਸੀ, ਪਰ ਮੇਰੇ ਖਿਆਲ ਮੁਤਾਬਕ ਜਦੋਂ ਸਮਾਜ ਦੇ ਵਿੱਚ ਕਿਸੇ ਬੰਦੇ ਨੂੰ ਐਕਸਪੋਜ਼ ਕਰ ਦਿੱਤਾ ਜਾਵੇ, ਉਹਨੂੰ ਬੇਨਕਾਬ ਕਰ ਦਿੱਤਾ ਜਾਵੇ ਤੇ ਉਹਦੇ ਮੂੰਹੋਂ ਇਹ ਕਹਾ ਲਿਆ ਜਾਵੇ ਕਿ ਮੈਂ ਆਹ ਗੁਨਾਹ ਕੀਤੇ ਹੈ ਤੇ ਮੈਨੂੰ ਮਾਫ ਕਰ ਦਿਓ, ਗੁਨਾਹ ਪ੍ਰਵਾਨ ਕਰਦਾ, ਇਹ ਆਪਣੇ ਆਪ ਛੋਟੀ ਚੀਜ਼ ਨਹੀਂ, ਬਹੁਤ ਵੱਡੀ ਹੈ ਜੀ।